ਬਟਾਲਾ ਦੇ ਤੰਗ ਬਾਜ਼ਾਰ 'ਚ ਦੇਰ ਰਾਤ ਇੱਕ ਨੌਜਵਾਨ ਕੁਝ ਮਿੰਟਾਂ 'ਚ ਮੋਟਰਸਾਈਕਲ ਚੋਰੀ ਕਰ ਹੋਇਆ ਫਰਾਰ, CCTV ਵੀ ਆਈ ਸਾਹਮਣੇ। ਬਟਾਲਾ ਦੇ ਤੰਗ ਬਾਜ਼ਾਰ ਟਿੱਬਾ ਬਾਜ਼ਾਰ 'ਚ ਦੇਰ ਰਾਤ ਘਰ ਦੇ ਬਾਹਰ ਖੜ੍ਹੇ ਇੱਕ ਸਪਲੈਂਡਰ ਮੋਟਰਸਾਈਕਲ ਨੂੰ ਇੱਕ ਨੌਜਵਾਨ ਨੇ ਕੁਝ ਹੀ ਮਿੰਟਾਂ 'ਚ ਦੋਵੇਂ ਲੋਕ ਤੋੜ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ। ਉਧਰ ਇਸ ਵਾਰਦਾਤ ਨੂੰ ਅੰਜਾਮ ਦਿੰਦਾ ਨੌਜਵਾਨ CCTV camera 'ਚ ਕੈਦ ਹੋ ਗਿਆ। ਉਧਰ ਇਲਾਕੇ ਦੇ ਲੋਕਾਂ ਦਾ ਕਹਿਣਾ ਸੀ ਕਿ ਇਹ ਕੋਈ ਇੱਕ ਵਾਰਦਾਤ ਨਹੀਂ ਹੈ, ਐਸੀਆਂ ਵਾਰਦਾਤਾਂ ਲਗਾਤਾਰ ਹੋ ਰਹੀਆਂ ਹਨ ਅਤੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕੀਤੀ ਕਿ ਇਹਨਾਂ ਤੇ ਨੱਥ ਪਾਈ ਜਾਵੇ।
ਦੱਸਿਓ।
ਲਾਲੀ ਨਗਰ ਜੀ। ਘਟਨਾ ਜੀ ਇੱਥੇ ਹੋਈ ਹੈ ਰਾਤੀ ਕੋਈ ਮਤਲਬ 3 ਵਜੇ, 3 ਵਜੇ 31 ਮਿੰਟ ਟਾਈਮ ਸੀ ਤੇ ਕੋਈ ਇੱਕ ਮੁੰਡਾ ਆਇਆ ਵਾ ਜਿਹੜਾ CCTV 'ਚ ਆਇਆ ਵਾ। ਉਦੋਂ ਗੱਡੀ ਘੁਰਾੜ ਸੀ ਔਰ ਉਹ ਅੰਦਰ ਗਿਆ ਵਾ 3 ਵਜੇ 34 ਮਿੰਟ ਦੇ ਉੱਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ 3 ਮਿੰਟ ਦੇ ਵਿੱਚ। ਦੋ ਲੋਕ ਨੇ ਖੋਲ੍ਹੇ ਨੇ, ਇੱਕ ਹੈਂਡਲ ਵਾਲਾ, ਇੱਕ ਥੱਲੇ ਵਾਲਾ। ਖਾਲੀ ਇਹ ਨਹੀਂ, ਹਰ ਰੋਜ਼ ਬਟਾਲਾ ਦੇ ਵਿੱਚ ਕੋਈ ਨਾ ਕੋਈ ਇੱਕ, ਦੋ, ਤਿੰਨ, ਚਾਰ ਵਾਰਦਾਤਾਂ ਹੋ ਰਹੀਆਂ ਨੇ। ਕੋਈ ਇੱਕ ਦਿਨ ਐਸਾ ਮਹਿਫੂਜ਼ ਨਹੀਂ ਆ ਰਿਹਾ, ਕਦੀ ਮੋਬਾਈਲ, ਕਦੀ ਕਿਸੇ ਦੀ ਕੋਠੀ 'ਚ। ਆ ਤੁਸੀਂ ਦੇਖਿਆ ਪਰਸੋਂ ਵੀ ਇੱਕ ਮਤਲਬ ਵਾਰਦਾਤ ਹੋਈ ਹੈ ਰਾਧਾ ਕ੍ਰਿਸ਼ਨ ਕਲੋਨੀ 'ਚ, ਫੜੇ ਗਏ ਨੇ ਬੰਦੇ। ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਵੀ ਜਿਹੜੇ ਆ ਬੰਦੇ ਫੜੇ ਗਏ ਨੇ ਪਰਸੋਂ, ਇਹ ਜਿਹੜਾ ਇਲਾਕਾ ਵਾ ਬੀਕੋ ਵਾਲਾ, ਇਹਨਾਂ ਬੰਦਿਆਂ ਦੇ ਉੱਪਰ ਖਾਸ ਕਰਕੇ ਨਿਗਾਹ ਰੱਖੀ ਜਾਵੇ, ਨਕੇਲ ਪਾਈ ਜਾਵੇ, ਕਿਉਂਕਿ 100% ਦੇ ਵਿੱਚ ਨੇ ਜੇ ਬੰਦੇ ਇਹ ਸ਼ਾਮਲ ਨੇ। ਕੋਈ ਵੀ ਦਿਨ ਐਸਾ ਨਹੀਂ ਜਾਂਦਾ ਜਿੱਦਣ ਬਟਾਲੇ ਦੇ ਵਿੱਚ ਕੋਈ ਖੋਹ ਨਹੀਂ ਹੁੰਦੀ, ਕੋਈ ਮੋਬਾਈਲ, ਕੋਈ ਚੈਨੀ ਜਾਂ ਕਿਸੇ ਕਿਸਮ ਦੀ ਕੋਈ ਲੁੱਟ ਪਾਟ ਨਹੀਂ ਹੁੰਦੀ ਪਈ।
ਕਿੱਦਾਂ ਦਾ ਹੁਲੀਆ ਸੀ ਜਿਹੜਾ ਇਹ ਚੁੱਕ ਕੇ ਲੈ
ਹੁਲੀਆ ਨੇ ਮੂੰਹ ਬੰਨ੍ਹਿਆ ਸੀ ਉਹਨੇ ਆਪਣਾ, ਜੈਕਟ ਪਾਈ ਸੀ।
ਜੈਕਟ ਪਾਈ ਸੀ।
ਇਸ ਤੋਂ ਪਹਿਲਾਂ ਇੱਕ ਦਿਨ ਮਤਲਬ ਸਾਡੇ ਬਾਜ਼ਾਰ ਦੇ ਵਿੱਚ ਹੀ ਮਤਲਬ ਸ਼ਰੇਆਮ ਤਿੰਨ ਮੁੰਡੇ ਆਏ ਨੇ ਮੋਟਰਸਾਈਕਲ ਤੇ, ਔਰ ਮੋਟਰਸਾਈਕਲ ਉਹ ਚੁੱਕ ਕੇ ਆਪਣੇ ਇੱਕ ਦੁਕਾਨਦਾਰ ਦਾ ਮੋਬਾਈਲ ਚੁੱਕ ਕੇ ਤੇ ਦੌੜ ਗਏ ਨੇ। ਕੋਈ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਖੌਫ ਨਹੀਂ ਪ੍ਰਸ਼ਾਸਨ ਦਾ, ਪੁਲਿਸ ਦਾ ਕੋਈ ਡਰ ਨਹੀਂ।
ਤੁਹਾਨੂੰ ਇਹ ਨਹੀਂ ਲੱਗਦਾ ਪ੍ਰਸ਼ਾਸਨ ਰਾਤ ਨੂੰ ਇੱਕ ਫੇਰਾ ਹੀ ਮਾਰੇ ਚੱਕਰ ਦੇ ਵਿੱਚ?
ਦੇਖੋ, ਜਿਹੜੀ PCR ਆ, ਉਹ ਫੇਰਾ ਮਾਰਦੀ ਆ, ਲੇਕਿਨ ਉਹਨਾਂ ਹੂਟਰ ਜਿਹੜਾ ਤੇਜ਼ ਹੁੰਦਾ, ਹੂਟਰ ਮਾਰਦੇ ਨੇ, ਜਿਹੜਾ ਕੋਈ ਚੋਰੀ ਕਰਨ ਆਇਆ ਵੀ ਹੁੰਦਾ, ਉਹ ਸਾਈਡ ਤੇ ਹੋ ਜਾਂਦਾ, ਜੇ ਲੰਘ ਜਾਂਦਾ ਆਪਣਾ, ਉਹ ਬੰਦੇ ਆਪਣੇ ਕੇਸ ਕਰ ਜਾਂਦੇ ਨੇ।
ਮੋਟਰਸਾਈਕਲ ਕਿਹੜਾ ਸੀ ਜਿਹੜਾ ਚੋਰੀ ਹੋਇਆ?
ਸਪਲੈਂਡਰ ਮੋਟਰਸਾਈਕਲ ਸੀ।
ਲਾਸਟ।